ਹਾਂਜੀ ਬੇਟਾ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਇਹ ਜਿਹੜੀਆਂ ਪ੍ਰੈਕਟਿਸ ਸ਼ੀਟ ਨੇ ਬੇਟਾ, ਜੋ ਤੁਹਾਡੇ ਹੁਣ ਤੱਕ ਪ੍ਰੈਕਟਿਸ ਟੈਸਟ ਹੋ ਚੁੱਕੇ CP ਦੇ, ਠੀਕ ਹੈ, 6, ਉਹ ਇਹ 9ਵੀਂ ਜਮਾਤ ਦੇ ਨਾਲ ਰਿਲੇਟਡ ਨੇ, ਠੀਕ ਹੈ, SST ਦੇ ਨਾਲ ਸੰਬੰਧਿਤ ਨੇ। ਤਾਂ ਆਪਾਂ ਇਹਨਾਂ ਨੂੰ ਤੁਹਾਡੇ ਲਈ ਹੱਲ ਕਰਾਂਗੇ, ਕੋਸ਼ਿਸ਼ ਕਰਾਂਗੇ ਇੱਕੋ ਵੀਡੀਓ ਦੇ ਵਿੱਚ ਹੱਲ ਹੋ ਜਾਣਾ, ਠੀਕ। ਸਾਰੇ ਦੇ ਸਾਰੇ ਤੁਸੀਂ ਧਿਆਨ ਨਾਲ ਵੇਖ ਲਿਓ ਵੀ ਜਿਨ੍ਹਾਂ ਨੇ ਆਪਣੇ ਕਾਪੀ ਤੇ ਨਹੀਂ ਲਿਖੀ ਉਹ ਨੋਟ ਵੀ ਕਰ ਸਕਦਾ ਤੇ ਯਾਦ ਵੀ ਕਰ ਸਕਦਾ ਇਹਨਾਂ ਨੂੰ। ਕੌਟਿਲਿਆ ਨੇ ਹੇਠ ਲਿਖਿਆਂ ਵਿੱਚੋਂ ਕਿਹੜੀ ਪੁਸਤਕ ਲਿਖੀ ਬੇਟਾ? ਹਾਂਜੀ, ਅਰਥ ਸ਼ਾਸਤਰ। ਇਸ ਮਹਾਨ ਸਮਰਾਟ ਨੇ ਮਨੁੱਖਤਾ ਦੀ ਭਲਾਈ ਲਈ ਆਪਣਾ ਸੰਦੇਸ਼ ਚਟਾਨਾਂ ਤੇ ਵਿਸ਼ਾਲ ਪੱਥਰਾਂ ਦੇ ਸਤੰਭਾਂ ਤੇ ਖੁਦਵਾ ਕੇ ਪੂਰੇ ਦੇਸ਼ ਵਿੱਚ ਲਗਵਾ ਦਿੱਤੇ। ਹਾਂਜੀ, ਇਹਦਾ ਕੀ ਨਾਮ ਸੀ ਬੇਟਾ? ਸਮਰਾਟ ਅਸ਼ੋਕ। ਅਗਲਾ ਪ੍ਰਸ਼ਨ ਦੇਖੋ, ਪੁਰਾਤਨ ਕਾਲ ਵਿੱਚ ਭਾਰਤ ਨੇ ਵਿਗਿਆਨ ਵਿਸ਼ੇ ਵਿੱਚ ਬਹੁਤ ਤਰੱਕੀ ਕੀਤੀ ਸੀ। ਹੇਠ ਲਿਖਿਆਂ ਵਿੱਚੋਂ ਉਹ ਕੌਣ ਵਿਗਿਆਨੀ ਸੀ? ਹਾਂਜੀ, ਕੌਣ ਸੀ ਵੀ? ਆਰੀਆ ਭੱਟ, ਵਿਰਾਮੇਰ, ਉਪਰੋਕਤ ਦੋਵੇਂ। ਪੁਰਾਤੱਤਵ ਵਿਗਿਆਨੀਆਂ ਨੂੰ ਪ੍ਰਾਚੀਨ ਸਮਾਰਕਾਂ ਦੀ ਖੁਦਾਈ ਦੌਰਾਨ ਨਾਲੰਦਾ ਯੂਨੀਵਰਸਿਟੀ ਦਾ ਖੰਡਰ ਮਿਲਿਆ। ਦੱਸੋ ਕਿ ਇਸ ਯੂਨੀਵਰਸਿਟੀ ਦੇ ਖੰਡਰ ਭਾਰਤ ਦੇ ਕਿਸ ਰਾਜ ਵਿੱਚ ਸਥਿਤ ਨੇ? ਹਾਂਜੀ, ਕਿੱਥੇ ਸਥਿਤ ਨੇ ਬੇਟਾ ਇਹ? ਬਿਹਾਰ ਦੇ ਵਿੱਚ। ਅਗਲਾ ਪ੍ਰਸ਼ਨ ਹੈ, ਦਿਵਾਂਸ਼ ਦੇ ਪਿਤਾ ਜੀ ਬੀਤ ਚੁੱਕੀਆਂ ਘਟਨਾਵਾਂ ਦਾ ਅਧਿਐਨ ਕਰਦੇ ਨੇ, ਠੀਕ ਹੈ, ਉਹਨਾਂ ਬਾਰੇ ਲਿਖਦੇ ਨੇ, ਉਹ ਕੀ ਨੇ ਵੀ? ਇਤਿਹਾਸਕਾਰ। ਰਮਾਇਣ ਦੀ ਰਚਨਾ ਕਿਸ ਨੇ ਕੀਤੀ ਸੀ ਬੇਟਾ? ਰਿਸ਼ੀ ਬਾਲਮੀਕ ਨੇ। ਨਕਸ਼ਿਆਂ ਤੇ ਗਲੋਬ ਉੱਤੇ ਅਕਸ਼ਾਂਸ਼ਾਂ ਤੇ ਦਿਸ਼ਾਂਤਰਾਂ ਦਾ ਜਾਲ ਬਣਿਆ ਹੁੰਦਾ ਗਾ, ਜੋ ਕਿ ਕਿਸੇ ਸਥਾਨ ਨੂੰ ਆਸਾਨੀ ਨਾਲ ਲੱਭਣ ਵਿੱਚ ਮਦਦ ਕਰਦਾ ਗਾ। ਇਸ ਜਾਲ ਨੂੰ ਕੀ ਕਹਿੰਦੇ ਨੇ? ਇਹਨੂੰ ਕੀ ਕਹਿੰਦੇ ਨੇ ਬੇਟਾ? ਇਸ ਨੂੰ ਕਹਿੰਦੇ ਨੇ ਵੀ ਗ੍ਰਿਡ। ਠੀਕ, ਜਿਵੇਂ ਦੇਖੋ ਆ ਵਿਚਕਾਰ ਬਾਕਸ ਬਣੇ ਹੋਏ ਨੇ ਨਾ, ਇਹਨਾਂ ਨੂੰ ਗ੍ਰਿਡ ਬੋਲਦੇ ਨੇ। ਗਲੋਬ ਦੇ ਉੱਪਰ ਇੱਕ ਗੋਲਾ ਦਿਖਾਈ ਦੇ ਰਿਹਾ ਹੈਗਾ, ਦੱਸੋ ਇੱਥੇ ਕੀ ਸਥਿਤ ਹੈ? ਹਾਂਜੀ, ਇੱਥੇ ਕੀ ਹੈ ਬੇਟਾ? ਇੱਥੇ ਉੱਤਰੀ ਧਰੁਵ, ਉੱਪਰ ਵਾਲੀ ਸਾਈਡ ਤੇ ਉੱਤਰੀ ਧਰੁਵ, ਹੇਠ ਵਾਲੀ ਸਾਈਡ ਤੇ ਦੱਖਣੀ ਧਰੁਵ। ਭੂਮੱਧ ਰੇਖਾ ਤੋਂ 1 ਡਿਗਰੀ ਅਕਸ਼ਾਂਸ਼ ਦੀ ਦੂਰੀ ਕਿੰਨੀ ਹੈ ਬੇਟਾ? 111 ਕਿਲੋਮੀਟਰ। ਵਿਗਿਆਨੀਆਂ ਨੇ ਗਲੋਬ ਦੇ ਉੱਤੇ ਧਰਤੀ ਦਾ ਅਧਿਐਨ ਕਰਨ ਲਈ ਪੂਰਬ ਤੇ ਪੱਛਮ ਵਿੱਚ ਕਲਪਿਤ ਰੇਖਾਵਾਂ ਖਿੱਚੀਆਂ ਨੇ। ਇਹਨਾਂ ਸਾਰੀਆਂ ਰੇਖਾਵਾਂ ਗੋਲਾਕਾਰ ਰੂਪ ਵਿੱਚ ਹਨ। ਇਹਨਾਂ ਨੂੰ ਅਕਸ਼ਾਂਸ਼ ਜਾਂ ਵਿਤਕਾਰ ਰੇਖਾਵਾਂ ਕਿਹਾ ਜਾਂਦਾ ਗਾ। ਇਹ ਕਿਹੜੀ ਰੇਖਾ ਦੇ ਸਮਾਨਾਂਤਰ ਹਨ? ਹਾਂਜੀ, ਕਿਹੜੀ ਰੇਖਾ ਦੇ ਨੇ ਬੇਟਾ ਇਹ? ਭੂਮੱਧ ਰੇਖਾ ਦੇ ਸਮਾਨਾਂਤਰ ਨੇ, ਜਿਹੜੀਆਂ ਕਦੇ ਵੀ ਕਿਸੇ ਨੂੰ ਨਹੀਂ ਕੱਟਦੀਆਂ। ਇਹ ਤਾਪਖੰਡ ਪੱਟੀ ਉੱਤਰੀ ਅਰਧਗੋਲੇ ਵਿੱਚ ਕਰਕ ਰੇਖਾ ਤੇ ਆਰਕਟਿਕ ਚੱਕਰ ਤੱਕ ਅਤੇ ਦੱਖਣੀ ਅਰਧਗੋਲੇ ਵਿੱਚ ਮਕਰ ਰੇਖਾ ਤੇ ਅੰਟਾਰਕਟਿਕ ਚੱਕਰ ਤੱਕ ਹੈ। ਇਸ ਦਾ ਨਾਮ ਦੱਸੋ। ਹਾਂਜੀ, ਇਹਨੂੰ ਕੀ ਬੋਲਦੇ ਆ ਬੇਟਾ ਆਪਾਂ? ਸ਼ਮਸ਼ੀਤ ਖੰਡ। ਮਕਰ ਰੇਖਾ ਧਰਤੀ ਦੇ ਕਿਹੜੇ ਅਰਧਗੋਲੇ ਵਿੱਚ ਸਥਿਤ ਹੈ? ਹਾਂਜੀ, ਕਿਹੜੇ ਅਰਧਗੋਲੇ ਵਿੱਚ ਹੈ ਬੇਟਾ? ਦੱਖਣੀ ਅਰਧਗੋਲੇ ਵਿੱਚ। ਕਰਕ ਰੇਖਾ ਕਿੱਥੇ ਸਥਿਤ ਹੈ ਵੀ? ਉੱਤਰੀ ਅਰਧਗੋਲੇ 'ਚ। ਬੱਚੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕਲਪਿਤ ਰੇਖਾ, ਜਿਸ ਨੂੰ ਭੂਮੱਧ ਰੇਖਾ ਆਖਿਆ ਜਾਂਦਾ ਹੈਗਾ, ਉਹ ਧਰਤੀ ਨੂੰ ਦੋ ਸਮਾਨ ਅਰਧ ਭਾਗਾਂ ਵਿੱਚ ਵੰਡਦੀ ਹੈ। ਧਰਤੀ ਦੇ ਉੱਪਰਲੇ ਅਰਧਗੋਲੇ ਨੂੰ ਕੀ ਆਖਦੇ ਨੇ? ਹਾਂਜੀ, ਉੱਪਰਲੇ ਅਰਧਗੋਲੇ ਕੀ ਆਖਦੇ ਨੇ? ਉੱਤਰੀ ਅਰਧਗੋਲਾ। ਹੇਠਲੇ ਨੂੰ ਕੀ ਕਹਿੰਦੇ ਨੇ ਵੀ? ਦੱਖਣੀ ਅਰਧਗੋਲਾ। ਤਾਂ ਇਹਦੇ ਲਈ ਆਪਣੇ ਕੋਲ ਦੇਖੋ ਵੀ ਇਹ ਵਾਲੀ ਆਪਸ਼ਨ ਸਹੀ ਆ ਜਾਏਗੀ। ਠੀਕ, ਅਗਲਾ ਪ੍ਰਸ਼ਨ ਹੈ, ਮੰਨ ਲਓ ਮੈਂ ਸੰਸਾਰ, ਦੇਸ਼, ਰਾਜ ਦੇ ਭੌਤਿਕ ਲੱਛਣ ਜਿਵੇਂ ਕਿ ਮਹਾਂਦੀਪ, ਪਠਾਰ, ਪਹਾੜ, ਮੈਦਾਨ ਆਦਿ ਬਾਰੇ ਜਾਣਕਾਰੀ ਇਕੱਤਰ ਕਰਨਾ ਚਾਹੁੰਦਾ, ਤਾਂ ਮੈਨੂੰ ਦੱਸੋ ਕਿ ਮੈਨੂੰ ਕਿਸ ਕਿਸਮ ਦਾ ਨਕਸ਼ਾ ਮਦਦਗਾਰ ਹੋਏਗਾ? ਹਾਂਜੀ, ਕਿਹੜਾ ਨਕਸ਼ਾ ਹੈਗਾ ਬੇਟਾ? ਭੌਤਿਕ ਨਕਸ਼ਾ। ਇਤਿਹਾਸਿਕ ਘਟਨਾਵਾਂ ਲਈ ਵੀ ਇਤਿਹਾਸਿਕ ਨਕਸ਼ਾ। ਪਿਆਰੇ ਵਿਦਿਆਰਥੀਓ, ਤੁਸੀਂ ਵੱਖ-ਵੱਖ ਤਰ੍ਹਾਂ ਦੇ ਨਕਸ਼ੇ ਦੇਖੇ ਹੋਣਗੇ। ਕੀ ਤੁਸੀਂ ਕਦੇ ਧਿਆਨ ਦਿੱਤਾ ਹੈਗਾ ਕਿ ਨਕਸ਼ਿਆਂ ਦੇ ਉੱਪਰ ਕਈ ਤਰ੍ਹਾਂ ਦੇ ਚਿੰਨ੍ਹ ਬਣੇ ਹੁੰਦੇ ਹਨ ਅਤੇ ਇਹ ਚਿੰਨ੍ਹ ਹਰ ਦੇਸ਼ ਦੇ ਨਕਸ਼ੇ ਉੱਪਰ ਇੱਕੋ ਜਿਹੇ ਹੁੰਦੇ ਹਨ? ਦੱਸੋ ਇਹਨਾਂ ਚਿੰਨ੍ਹਾਂ ਨੂੰ ਕਿਹੜੇ ਚਿੰਨ੍ਹ ਕਹਿੰਦਾ ਹੈਗਾ? ਇਹਨੂੰ ਕੀ ਬੋਲਦੇ ਆ ਬੇਟਾ ਆਪਾਂ? ਪ੍ਰਮਾਣਿਕ ਚਿੰਨ੍ਹ। ਦੂਰੀ ਅਤੇ ਫਾਸਲੇ ਦੀ ਤਰ੍ਹਾਂ ਦਿਸ਼ਾਵਾਂ ਵੀ ਨਕਸ਼ਿਆਂ ਵਿੱਚ ਮਹੱਤਵਪੂਰਨ ਸਥਾਨ ਰੱਖਦੀਆਂ ਨੇ। ਬੱਚਿਓ, ਤੁਸੀਂ ਤਸਵੀਰ ਵੇਖ ਕੇ ਦੱਸੋ ਕਿ ਨਕਸ਼ਿਆਂ ਵਿੱਚ ਦਿਸ਼ਾਵਾਂ ਕਿਸ ਨਿਸ਼ਾਨ ਨਾਲ ਦਿਖਾਈਆਂ ਜਾਂਦੀਆਂ ਨੇ? ਕਿਹਦੇ ਨਾਲ ਬੇਟਾ? ਤੀਰ ਦੇ ਨਿਸ਼ਾਨ ਦੇ ਨਾਲ। ਆਹ ਦੇਖੋ ਤੁਸੀਂ, ਸਾਰਿਆਂ ਦੇ ਮੂਹਰੇ ਤੀਰ ਦੇ ਨਿਸ਼ਾਨ ਨੇ। ਨਕਸ਼ੇ ਦਾ ਅਧਿਐਨ ਕਰਨ ਸਮੇਂ ਕੁਝ ਪ੍ਰਮਾਣਿਕ ਚਿੰਨ੍ਹ ਬਣੇ ਹੋਏ ਦਿਖਾਈ ਦਿੰਦੇ ਨੇ। ਇਹ ਚਿੰਨ੍ਹ ਨਕਸ਼ੇ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਲਈ ਬਣਾਏ ਜਾਂਦੇ ਨੇ? ਹਾਂਜੀ ਬੇਟਾ, ਕਿਹਦੇ ਲਈ ਵੀ? ਅੰਤਰਰਾਸ਼ਟਰੀ ਹਵਾਈ ਮਾਰਗ, ਰੇਲ ਮਾਰਗ, ਗੈਸ ਪਾਈਪਲਾਈਨ, ਉਪਰੋਕਤ ਸਾਰਿਆਂ ਲਈ। ਬੱਚਿਓ, ਨਕਸ਼ਿਆਂ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਹਾਂਜੀ ਬੇਟਾ, ਆਪਾਂ ਦੱਸਣਾ ਵੀ ਕਿਹੜਾ ਸਹੀ ਹੈ। ਨਕਸ਼ਿਆਂ ਤੋਂ ਸਾਨੂੰ ਇੱਕ ਸਥਾਨ ਤੋਂ ਦੂਸਰੇ ਸਥਾਨ ਦੀ ਦੂਰੀ ਬਾਰੇ ਪਤਾ ਲੱਗਦਾ ਗਾ। ਪਹਿਲਾਂ ਨਹੀਂ ਆਪਾਂ ਪੜ੍ਹ ਕੇ ਆਏ ਵੀ, ਪਹਿਲਾਂ ਪੜ੍ਹਦੇ ਹਾਂ। ਚਲੋ, ਹਾਂ ਸੀਗਾ, ਨਕਸ਼ੇ ਕਿਸੇ ਵੀ ਸਥਾਨ ਦੀ ਦਿਸ਼ਾ ਬਾਰੇ ਜਾਣਕਾਰੀ ਦਿੰਦੇ ਨੇ। ਇਹਦੇ ਲਈ ਦੋਨੋਂ ਸਹੀ ਨੇ ਬੇਟਾ। ਹਾਂਜੀ ਬੇਟਾ, ਇਹਦੇ ਲਈ ਕਥਨ ਊੜਾ ਤੇ ਆੜਾ ਦੋਵੇਂ ਠੀਕ ਨੇ ਵੀ। ਮੀਨੂ ਇੱਕ ਟਿਊਸ਼ਨ ਸੈਂਟਰ ਚਲਾਉਂਦੀ ਹੈ। ਉਸਨੇ ਬੱਚਿਆਂ ਨੂੰ ਨਕਸ਼ੇ ਦਾ ਕੰਮ ਕਰਵਾਉਣਾ ਹੈ। ਉਸ ਕੋਲ ਐਟਲਸ ਹੈ, ਪਰ ਉਹ ਉਸ ਨਾਲ ਬੱਚਿਆਂ ਨੂੰ ਚੰਗੀ ਤਰ੍ਹਾਂ ਸਮਝਾ ਨਹੀਂ ਪਾ ਰਹੀ। ਤਾਂ ਦੱਸੋ ਉਸ ਕੋਲ ਕਿਸ ਕਿਸਮ ਦੇ ਨਕਸ਼ੇ ਹੋਣ ਤਾਂ ਜੋ ਬੱਚਿਆਂ ਨੂੰ ਨਕਸ਼ੇ ਦਾ ਕੰਮ ਚੰਗੀ ਤਰ੍ਹਾਂ ਕਰਵਾ ਸਕੇ? ਕਿਹੜੇ ਨਕਸ਼ੇ ਹੋਣਗੇ ਉਹਦੇ ਕੋਲ ਫਿਰ? ਦੀਵਾਰ ਨਕਸ਼ੇ ਹੋਣ। ਰੰਗਦਾਰ ਨਕਸ਼ਿਆਂ ਵਿੱਚ ਪੀਲਾ ਰੰਗ ਕਿਸ ਚੀਜ਼ ਨੂੰ ਦਰਸਾਉਂਦਾ ਗਾ? ਹਾਂਜੀ, ਕਿਹਨੂੰ ਦਰਸਾਉਂਦਾ ਬੇਟਾ? ਉੱਚੀਆਂ ਥਾਵਾਂ ਨੂੰ। ਇਹ ਆਪਣੇ ਕੋਲ ਤੁਹਾਡੀ ਸੈਕਿੰਡ ਜਿਹੜਾ ਪ੍ਰੈਕਟਿਸ ਟੈਸਟ ਹੋਇਆ ਸੀ ਉਹਦੇ ਵਿੱਚੋਂ ਕੁਐਸਚਨ ਨੇ। ਵੱਖ-ਵੱਖ ਫਸਲਾਂ, ਖਣਿਜਾਂ ਅਤੇ ਜਨਸੰਖਿਆ ਆਦਿ ਨੂੰ ਦਰਸਾਉਂਦੇ ਨਕਸ਼ੇ ਕੀ ਕਹਾਉਂਦੇ ਨੇ ਬੇਟਾ? ਵੰਡ ਸੰਬੰਧੀ ਨਕਸ਼ੇ। ਪੂਰੀ ਧਰਤੀ ਜਾਂ ਕੁਝ ਕੁ ਭਾਗ ਦਾ ਪੈਮਾਨੇ ਅਨੁਸਾਰ ਪੱਧਰੀ ਸਤ੍ਹਾ 'ਤੇ ਖਿੱਚਿਆ ਹੋਇਆ ਰੂਪ ਕੀ ਕਹਾਉਂਦਾ ਵੀ? ਨਕਸ਼ਾ। ਮੰਨ ਲਓ ਤੁਹਾਡੇ ਕਿਸੇ ਵੱਡੇ ਸ਼ਹਿਰ ਦਾ ਮੇਅਰ ਬਣਾ ਦਿੱਤਾ ਜਾਂਦਾ ਹੈ, ਤੁਸੀਂ ਉੱਥੇ ਮਨੁੱਖ ਦੁਆਰਾ ਬਣਾਈਆਂ ਸੜਕਾਂ, ਰੇਲ ਮਾਰਗਾਂ ਅਤੇ ਨਗਰ ਯੋਜਨਾ ਦਾ ਅਧਿਐਨ ਕਰਨ ਲਈ ਕਿਸ ਪ੍ਰਕਾਰ ਦੇ ਨਕਸ਼ਿਆਂ ਦੀ ਵਰਤੋਂ ਕਰੋਗੇ? ਇਹਨੂੰ ਆਪਾਂ ਬੋਲਦੇ ਬੇਟਾ ਸਥਲ ਕਿਰਤੀ ਨਕਸ਼ੇ। ਆਦਿ ਮਨੁੱਖ ਨੂੰ ਚਿੱਤਰਕਾਰੀ ਦਾ ਸ਼ੌਂਕ ਸੀ। ਉਹ ਇਹ ਚਿੱਤਰਕਾਰੀ ਗੁਫਾਵਾਂ ਵਿੱਚ ਕਰਦਾ ਸੀ। ਉਸਦੇ ਬਣਾਏ ਗਏ ਚਿੱਤਰਾਂ ਦਾ ਮੁੱਖ ਵਿਸ਼ਾ ਸ਼ਿਕਾਰ ਹੁੰਦਾ ਸੀ। ਅਜਿਹੇ ਬਹੁਤ ਸਾਰੇ ਚਿੱਤਰ ਸਾਨੂੰ ਭਾਰਤ ਵਿੱਚ ਭੀਮ ਬੈਠਕਾ ਨਾਮੀ ਸਥਾਨ ਤੋਂ ਮਿਲੇ ਹਨ। ਕੀ ਤੁਸੀਂ ਜਾਣਦੇ ਹੋ ਕਿ ਭਾਰਤ ਵਿੱਚ ਇਹ ਸਥਾਨ ਕਿਸ ਰਾਜ ਵਿੱਚ ਸਥਿਤ ਨੇ? ਹਾਂਜੀ, ਕਿੱਥੇ ਸਥਿਤ ਨੇ ਬੇਟਾ ਇਹ? ਮੱਧ ਪ੍ਰਦੇਸ਼ 'ਚ।
ਮਨੁੱਖ ਨੇ ਵੇਖਿਆ ਹੋਏਗਾ ਅਨਾਜ ਦੇ ਦਾਣੇ ਜੋ ਭੂਮੀ 'ਤੇ ਡਿੱਗ ਜਾਂਦੇ ਹਨ, ਉਹਨਾਂ ਤੋਂ ਨਵੇਂ ਪੌਦੇ ਉੱਗ ਜਾਂਦੇ ਨੇ। ਉਸ ਨੂੰ ਸਮਝ ਆ ਗਿਆ ਕਿ ਪੌਦੇ ਕਿਵੇਂ ਉੱਗਦੇ ਨੇ। ਇਸ ਗਿਆਨ ਨਾਲ ਮਨੁੱਖ ਦੀ ਭੋਜਨ ਸੰਬੰਧੀ ਸਮੱਸਿਆ ਦਾ ਹੱਲ ਮਿਲ ਗਿਆ। ਅਨੁਮਾਨ ਲਾ ਕੇ ਦੱਸੋ ਇਹ ਘਟਨਾ ਕਿਹੜੇ ਕਾਲ ਦੀ ਹੈ? ਹਾਂਜੀ, ਕਿਹੜੇ ਕਾਲ ਦੀ ਹੈ ਬੇਟਾ? ਇਹ ਨਵੀਨ ਪੱਥਰ ਯੁੱਗ ਦੀ ਹੈ। ਅਗਲਾ ਪ੍ਰਸ਼ਨ ਹੈ ਬੇਟਾ ਆਪਣੇ ਕੋਲ, ਅਸੀਂ ਪੜ੍ਹਦੇ ਸੁਣਦੇ ਆ ਰਹੇ ਹਾਂ ਕਿ ਪਹੀਏ ਦੀ ਖੋਜ ਆਦਮ ਮਨੁੱਖ ਦਾ ਕ੍ਰਾਂਤੀਕਾਰੀ ਕਦਮ ਸੀ। ਇਸ ਦੀ ਖੋਜ ਦਾ ਸਾਡੀ ਅੱਜ ਦੀ ਜ਼ਿੰਦਗੀ ਦੇ ਕੀ ਪ੍ਰਭਾਵ ਦਿਖਾਈ ਦਿੰਦਾ ਗਾ ਵੀ? ਵਿਕਾਸ ਦੀ ਗਤੀ ਵਿੱਚ ਤੇਜ਼ੀ ਆਈ, ਸਫ਼ਰ ਕਰਨ ਤੇ ਭਾਰ ਢੋਣਾ ਆਸਾਨ ਹੋ ਗਿਆ, ਆਵਾਜਾਈ ਦੇ ਸਾਧਨਾਂ ਦਾ ਵਿਕਾਸ ਹੋਇਆ। ਉਪਰੋਕਤ ਸਾਰੇ ਇਹਦੇ ਲਈ ਬੇਟਾ ਸਹੀ ਨੇ। ਹੜੱਪਾ ਸੱਭਿਅਤਾ ਵਿੱਚੋਂ ਬਹੁਤ ਸਾਰੀਆਂ ਮੂਰਤੀਆਂ ਪ੍ਰਾਪਤ ਹੋਈਆਂ ਹਨ। ਇਹਨਾਂ ਵਿੱਚੋਂ ਇੱਕ ਨਰਤਕੀ ਦੀ ਮੂਰਤੀ ਵੀ ਪ੍ਰਾਪਤ ਹੋਈ ਹੈ। ਨਰਤਕੀ ਦੀ ਮੂਰਤੀ ਕਿਸ ਧਾਤੂ ਤੋਂ ਬਣੀ ਸੀ ਬੇਟਾ? ਇਹ ਬਣੀ ਹੋਈ ਸੀ ਵੀ ਆਪਣੀ ਕਾਂਸੇ ਦੀ। ਪੁਰਾਤੱਤਵ ਮਾਹਿਰਾਂ ਨੇ ਪੰਜਾਬ ਵਿੱਚ ਖੁਦਾਈਆਂ ਕਰਕੇ ਕਈ ਅਜਿਹੇ ਸਥਾਨ ਖੋਜੇ ਜਿਨ੍ਹਾਂ ਦਾ ਸੰਬੰਧ ਹੜੱਪਾ ਸੱਭਿਅਤਾ ਦੇ ਨਾਲ ਹੈ। ਪੰਜਾਬ ਵਿੱਚ ਸਨੇਤ ਨਾਮਕ ਸਥਾਨ ਤੋਂ ਕਈ ਅਵਸ਼ੇਸ਼ ਮਿਲੇ ਨੇ। ਪਾਠ ਸਮੱਗਰੀ ਤੋਂ ਪ੍ਰਾਪਤ ਜਾਣਕਾਰੀ ਦੇ ਆਧਾਰ 'ਤੇ ਦੱਸੋ, ਸਨੇਤ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ ਬੇਟਾ? ਇਹ ਹੈਗਾ ਵੀ ਲੁਧਿਆਣੇ ਦੇ ਵਿੱਚ। ਕਿੱਥੇ ਸਥਿਤ ਹੈ ਵੀ ਇਹ? ਲੁਧਿਆਣੇ ਦੇ ਵਿੱਚ। ਅਗਲਾ ਪ੍ਰਸ਼ਨ, ਗੁਰਪ੍ਰੀਤ ਲਾਇਬ੍ਰੇਰੀ ਵਿੱਚੋਂ ਦੋ ਕਿਤਾਬਾਂ ਰਮਾਇਣ ਅਤੇ ਮਹਾਭਾਰਤ ਲੈ ਕੇ ਆਇਆ। ਉਹ ਜਾਣਨਾ ਚਾਹੁੰਦਾ ਕਿ ਕਿਤਾਬਾਂ ਸਾਹਿਤਕ ਸਰੋਤ ਦੀ ਕਿਹੜੀ ਸ਼੍ਰੇਣੀ ਵਿੱਚ ਆਉਂਦੀਆਂ ਨੇ? ਹਾਂਜੀ, ਕਿਹੜੀ ਸ਼੍ਰੇਣੀ 'ਚ ਆਉਂਦੀਆਂ ਨੇ ਬੇਟਾ? ਮਹਾਕਾਵਿ ਦੇ ਵਿੱਚ। ਰਾਜਵੀਰ ਨੂੰ ਬੁਖਾਰ ਹੋ ਗਿਆ। ਉਸਦੇ ਮਾਤਾ ਜੀ ਉਸਨੂੰ ਪਿੰਡ ਦੇ ਵੈਦ ਕੋਲ ਲੈ ਕੇ ਗਏ। ਰਾਜਵੀਰ ਨੇ ਦੇਖਿਆ ਕਿ ਵੈਦ ਜੀ ਨੇ ਇੱਕ ਬਹੁਤ ਹੀ ਪੁਰਾਣੀ ਪੁਸਤਕ ਦੇਖ ਕੇ ਉਸਨੂੰ ਦਵਾਈ ਤਿਆਰ ਕਰਕੇ ਦਿੱਤੀ। ਉਸਨੇ ਵੈਦ ਜੀ ਨੂੰ ਪੁੱਛਿਆ ਕਿ ਇਹ ਕਿਹੜੀ ਪੁਸਤਕ ਹੈ, ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਇਹ ਤਾਂ ਭਾਰਤ ਦੀ ਡਾਕਟਰੀ ਦੀ ਸਭ ਤੋਂ ਪੁਰਾਤਨ ਪੁਸਤਕ ਹੈ, ਜਿਸ ਵਿੱਚ ਦੇਸੀ ਜੜੀ ਬੂਟੀਆਂ ਦੇ ਨਾਲ ਬਿਮਾਰੀਆਂ ਦੇ ਇਲਾਜ ਬਾਰੇ ਦੱਸਿਆ ਗਿਆ। ਵੈਦ ਜੀ ਕੋਲ ਕਿਹੜੀ ਪੁਸਤਕ ਸੀ ਵੀ? ਆਯੁਰਵੇਦ ਦੀ। ਠੀਕ ਹੈ, ਵੇਦ ਨੇ ਚਾਰ: ਰਿਗਵੇਦ, ਆਯੁਰਵੇਦ, ਸਾਮਵੇਦ, ਯਜੁਰਵੇਦ। ਰਿਗਵੇਦ ਦੁਨੀਆ ਦਾ ਸਭ ਤੋਂ ਪੁਰਾਣਾ ਗ੍ਰੰਥ ਹੈ, ਪੁਰਾਣੀ ਪੁਸਤਕ ਹੈ। ਭਾਰਤੀ ਇਤਿਹਾਸ ਵਿੱਚ 18ਵੀਂ ਸਦੀ ਦੇ ਕਾਲ ਨੂੰ ਹਨੇਰ ਯੁੱਗ ਸਮਝਿਆ ਜਾਂਦਾ ਗਾ, ਕਿਉਂਕਿ ਇਸ ਵਿੱਚ ਮੁਗਲ ਸਾਮਰਾਜ ਦੇ ਪਤਨ ਤੋਂ ਬਾਅਦ ਸਥਾਨਕ ਤਾਕਤਾਂ ਨੇ ਆਪਣੇ ਆਪ ਨੂੰ ਸੁਤੰਤਰ ਘੋਸ਼ਿਤ ਕਰ ਦਿੱਤਾ। ਕੀ ਤੁਸੀਂ ਦੱਸ ਸਕਦੇ ਹੋ ਕਿ 1739 ਵਿੱਚ ਅਵਧ ਨੂੰ ਸੁਤੰਤਰ ਰਾਜ ਕਿਹਨੇ ਘੋਸ਼ਿਤ ਕੀਤਾ ਬੇਟਾ? ਸਾਦਤ ਖਾਨ ਨੇ। 1724 ਵਿੱਚ ਹੈਦਰਾਬਾਦ ਸੁਤੰਤਰ ਰਾਜ ਦੀ ਨੀਂਹ ਕਿਹਨੇ ਰੱਖੀ ਸੀ ਬੇਟਾ? ਨਿਜ਼ਾਮ ਉਲ ਮੁਲਕ। ਇਹਨੂੰ ਚਿੰਨ ਕਲਿਚ ਖਾਂ ਵੀ ਕਿਹਾ ਜਾਂਦਾ ਸੀ। ਇਹ ਤਸਵੀਰ ਭਾਰਤ ਦੀਆਂ ਸਭ ਤੋਂ ਵੱਡੀ ਜੰਗੀ ਯਾਦਗਾਰਾਂ ਵਿੱਚੋਂ ਹੈ। ਇਸ ਤਸਵੀਰ ਨੂੰ ਪਛਾਣੋ। ਹਾਂਜੀ, ਇਹਦਾ ਕੀ ਨਾਮ ਹੈ ਬੇਟਾ? India Gate. ਬਹੁਤ ਸਾਰੀਆਂ ਯੂਰਪੀ ਸ਼ਕਤੀਆਂ ਨੇ ਭਾਰਤ ਵਿੱਚ ਆਪਣਾ ਸਾਮਰਾਜ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ। ਹੇਠ ਲਿਖਿਆਂ ਵਿੱਚੋਂ ਕਿਹੜੀ ਯੂਰਪੀ ਸ਼ਕਤੀ ਨੇ ਭਾਰਤ ਉੱਪਰ ਆਪਣਾ ਸਾਮਰਾਜ ਸਥਾਪਿਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਬੇਟਾ? ਜਰਮਨ ਨੇ। ਲਾਰਡ ਡਲਹੌਜੀ ਨੇ ਭਾਰਤੀ ਰਿਆਸਤਾਂ ਨੂੰ ਅੰਗਰੇਜ਼ੀ ਸਾਮਰਾਜ ਮਿਲਾਉਣ ਲਈ ਇੱਕ ਅਜਿਹੀ ਨੀਤੀ ਅਪਣਾਈ ਜਿਸ ਤਹਿਤ ਜਿਸ ਵੀ ਭਾਰਤੀ ਸ਼ਾਸਕ ਦੇ ਕੋਈ ਸੰਤਾਨ ਨਹੀਂ ਸੀ, ਉਸ ਨੂੰ ਪੁੱਤਰ ਗੋਦ ਲੈਣ ਦੀ ਆਗਿਆ ਨਹੀਂ ਸੀ। ਹੇਠ ਲਿਖਿਆਂ ਵਿੱਚੋਂ ਇਸ ਨੀਤੀ ਦਾ ਕੀ ਨਾਂ ਸੀ ਬੇਟਾ? ਲੈਪਸ ਦੀ ਨੀਤੀ।
ਅਗਲਾ ਪ੍ਰਸ਼ਨ ਹੈ, ਕਰਨਾਟਕ ਦਾ ਪਹਿਲਾ ਯੁੱਧ ਕਦੋਂ ਹੋਇਆ? ਹਾਂਜੀ, ਇਹ ਹੋਇਆ ਸੀ 1746 ਤੇ 48। 1853 ਵਿੱਚ ਸਿਵਲ ਸਰਵਿਸ ਵਿੱਚ ਨਿਯੁਕਤ ਪ੍ਰਤੀਯੋਗੀ ਪ੍ਰੀਖਿਆ ਦੇ ਆਧਾਰ 'ਤੇ ਕੀਤੀਆਂ ਜਾਣ ਲੱਗੀਆਂ। ਪ੍ਰੀਖਿਆ ਇੰਗਲੈਂਡ ਵਿੱਚ ਹੁੰਦੀ ਸੀ। ਇਸ ਦਾ ਮਾਧਿਅਮ ਅੰਗਰੇਜ਼ੀ ਹੁੰਦਾ ਸੀ। ਇਸ ਪ੍ਰੀਖਿਆ ਵਿੱਚ ਬੈਠਣ ਲਈ ਵੱਧ ਤੋਂ ਵੱਧ ਉਮਰ 22 ਸਾਲ ਨਿਸ਼ਚਿਤ ਕੀਤੀ ਗਈ। 1864 ਵਿੱਚ ਘਟਾ ਕੇ 21 ਸਾਲ ਕਰਤੀ। 1876 ਵਿੱਚ ਇਹ ਉਮਰ ਘਟਾ ਕੇ ਕਿੰਨੀ ਕਰਤੀ ਸੀ ਬੇਟਾ? 19 ਸਾਲ। ਪਿਆਰੇ ਵਿਦਿਆਰਥੀਓ, 1773 ਵਿੱਚ ਰੈਗੂਲੇਟਿੰਗ ਐਕਟ ਅਨੁਸਾਰ ਭਾਰਤ ਵਿੱਚ ਸਰਵਉੱਚ ਅਦਾਲਤ ਦੀ ਸਥਾਪਨਾ ਕੀਤੀ ਗਈ। ਕੀ ਤੁਸੀਂ ਦੱਸ ਸਕਦੇ ਹੋ ਇਹ ਕਿਸ ਸ਼ਹਿਰ ਵਿੱਚ ਸਥਾਪਿਤ ਕੀਤੀ ਗਈ? ਹਾਂਜੀ, ਕਿੱਥੇ ਬਣਾਈ ਸੀ ਬੇਟਾ ਇਹ? ਕਲਕੱਤਾ 'ਚ। ਅੰਗਰੇਜ਼ਾਂ ਵੱਲੋਂ ਉੱਤਰ ਪ੍ਰਦੇਸ਼, ਪੰਜਾਬ ਦੇ ਮੱਧ ਭਾਰਤ ਦੇ ਕੁਝ ਹੋਰ ਇਲਾਕਿਆਂ ਵਿੱਚ ਲਗਾਨ ਦਾ ਖਾਸ ਪ੍ਰਬੰਧ ਲਾਗੂ ਕੀਤਾ ਗਿਆ। ਇਹ ਪ੍ਰਬੰਧ ਪਿੰਡ ਦੇ ਸਮੁੱਚੇ ਭਾਈਚਾਰੇ ਨਾਲ ਕੀਤਾ ਜਾਂਦਾ ਸੀ। ਠੀਕ ਹੈ, ਸਮੁੱਚੇ ਭਾਈਚਾਰੇ ਦੀ ਗੱਲ ਆ ਗਈ, ਇਹਦਾ ਮਤਲਬ ਕਿਹੜਾ ਪਿੰਡ ਪ੍ਰਬੰਧ ਸੀ ਵੀ ਇਹ? ਮਹਿਲਵਾੜੀ ਪ੍ਰਬੰਧ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਪਤਾ ਚੱਲਦਾ ਕਿ ਨੀਲ ਦੀ ਖੇਤੀ ਲਈ ਅੰਗਰੇਜ਼ਾਂ ਨੇ ਕਿਸਾਨਾਂ ਨੂੰ ਮਜਬੂਰ ਕਰਨਾ ਸ਼ੁਰੂ ਕਰ ਦਿੱਤਾ ਸੀ। ਨੀਲ ਦੀ ਖੇਤੀ ਵਿਰੁੱਧ ਵਿਦਰੋਹ 1866-68 ਵਿੱਚ ਕਿੱਥੇ ਹੋਇਆ ਸੀ? ਹਾਂਜੀ, ਕਿੱਥੇ ਹੋਇਆ ਸੀ ਬੇਟਾ ਇਹ? ਇਹ ਹੋਇਆ ਸੀ ਬਿਹਾਰ ਦੇ ਵਿੱਚ, ਚੰਪਾਰਨ ਬਿਹਾਰ ਦੇ ਵਿੱਚ। ਠੀਕ, ਤਾਂ ਇਹ ਪਹਿਲੇ ਦੋ ਟੈਸਟ ਸੀ ਵੀ ਆਪਣੇ ਪ੍ਰੈਕਟਿਸ ਟੈਸਟ। ਇਸ ਤੋਂ ਬਾਅਦ ਤੀਸਰਾ ਵੀ ਆਪਾਂ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਹੱਲ ਕਰਦੇ ਹਾਂਗੇ, ਬਾਕੀ ਦੋ ਆਪਾਂ ਨੈਕਸਟ ਪਾਰਟ ਦੇ ਵਿੱਚ ਹੱਲ ਕਰਾਂਗੇ। ਤਾਂ ਇਹ ਪ੍ਰੈਕਟਿਸ ਟੈਸਟ ਤੀਸਰਾ ਹੈਗਾ ਬੇਟਾ ਤੁਹਾਡਾ। ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਅਸ਼ੋਕ ਦੇ ਧੰਮ ਦਾ ਸਭ ਤੋਂ ਵਧੀਆ ਵਰਣਨ ਕਰਦਾ ਹੈਗਾ? ਹਾਂਜੀ ਬੇਟਾ, ਤਾਂ ਇਹਦੇ ਲਈ ਆਪਣੇ ਕੋਲ ਦੂਜੀ ਆਪਸ਼ਨ ਸਹੀ ਹੈ, ਉਹ ਨੈਤਿਕ ਨਿਯਮ ਜੋ ਅਹਿੰਸਾ, ਸਹਿਣਸ਼ੀਲਤਾ, ਸਾਰੇ ਜੀਵਾਂ ਦੀ ਭਲਾਈ ਤੇ ਕੇਂਦਰਿਤ ਹਨ। ਅਗਲਾ ਪ੍ਰਸ਼ਨ, ਕਾਲਮ 1 ਅਤੇ 2 ਵਿੱਚ ਦਿੱਤੇ ਗਏ ਇਤਿਹਾਸਕ ਤੱਥਾਂ ਦਾ ਵਿਸ਼ਲੇਸ਼ਣ ਕਰੋ ਤੇ ਹੇਠਾਂ ਦਿੱਤੇ ਵਿਕਲਪਾਂ ਦੀ ਵਰਤੋਂ ਕਰਕੇ ਸਹੀ ਮਿਲਾਨ ਕਰੋ। ਹਾਂਜੀ, ਬਾਣ ਭੱਟ ਨੇ ਕੀ ਲਿਖਿਆ ਸੀ ਬੇਟਾ? ਹਰਸ਼ਚਰਿਤ। ਕੌਟਿਲਿਆ ਨੇ ਕੀ ਲਿਖਿਆ ਸੀ ਵੀ? ਅਰਥ ਸ਼ਾਸਤਰ। ਮੈਗਸਥਨੀਜ਼ ਨੇ ਕੀ ਲਿਖੀ ਸੀ? ਇੰਡੀਕਾ। ਤਾਂ ਕਿਹੜੀ ਆਪਸ਼ਨ ਆ ਜਾਏਗੀ ਇਹਦੇ ਲਈ ਆਪਣੇ ਕੋਲ ਵੀ? ਇਹਦੇ ਲਈ ਆਪਣੇ ਕੋਲ ਚੌਥੀ ਆਪਸ਼ਨ ਸਹੀ ਹੈ ਬੇਟਾ, ਊੜਾ ਈੜੀ ਆੜਾ। ਦਿੱਤੇ ਮੰਦਰ ਦਾ ਪਰੀਖਣ ਕਰੋ। ਇਸ ਮੰਦਰ ਨੂੰ ਪੱਲਵ ਸ਼ਾਸਕਾਂ ਨੇ ਸਮੁੰਦਰ ਦੇ ਕੰਢੇ ਤਾਮਿਲਨਾਡੂ ਵਿਖੇ ਵਿੱਚ ਬਣਾਇਆ ਸੀ। ਇਹ ਮੰਦਰ ਭਗਵਾਨ ਸ਼ਿਵ ਅਤੇ ਵਿਸ਼ਨੂੰ ਨੂੰ ਸਮਰਪਿਤ ਹੈਗਾ। ਠੀਕ ਹੈ, ਇਸ ਮੰਦਰ ਦਾ ਕੀ ਨਾਮ ਹੈ ਵੀ? ਇਹਦਾ ਨਾਮ ਹੈਗਾ ਮਹਾਬਲੀਪੁਰਮ ਮੰਦਰ। ਅਗਲਾ ਪ੍ਰਸ਼ਨ ਹੈ, ਨਿਮਨਲਿਖਤ ਵਿੱਚੋਂ ਕਿਹੜਾ ਜੋੜਾ ਇਤਿਹਾਸਿਕ ਤੌਰ ਤੇ ਗਲਤ ਹੈ? ਹਾਂਜੀ ਬੇਟਾ, ਤੀਸਰਾ ਗਲਤ ਹੈ ਕਿਉਂਕਿ ਕੌਟਿਲਿਆ ਨੇ ਕੀ ਲਿਖਿਆ ਸੀ ਵੀ? ਅਰਥ ਸ਼ਾਸਤਰ, ਇੰਡੀਕਾ ਨਹੀਂ ਲਿਖੀ ਸੀ। ਮਨਜੀਤ ਦੇ ਦਾਦਾ ਜੀ ਉਸ ਨੂੰ ਗੁਜਰਾਤ ਦੀ ਯਾਤਰਾ ਤੇ ਲੈ ਕੇ ਗਏ, ਜਿੱਥੇ ਉਹਨਾਂ ਨੇ ਉਸ ਨੂੰ ਹਲਚਲ ਵਾਲੀ ਇੱਕ ਬੰਦਰਗਾਹ ਦਿਖਾਈ। ਦੱਸੋ ਮਨਜੀਤ ਨੇ ਉੱਥੇ ਕਿਹੜੀ ਬੰਦਰਗਾਹ ਦੇਖੀ ਹੋਏਗੀ? ਹਾਂਜੀ, ਕਿਹੜੀ ਦੇਖੀ ਸੀ ਵੀ? ਕਾਂਡਲਾ। ਭਾਰਤ ਦੇ ਪੱਛਮੀ ਦੇਸ਼ਾਂ ਨਾਲ ਸੰਬੰਧ ਦੇ ਸਿੱਟੇ ਕੀ ਨਿਕਲੇ? ਹਾਂਜੀ, ਕੀ ਨਿਕਲੇ ਵੀ? ਸੱਭਿਆਚਾਰ ਵਪਾਰਕ ਸੰਬੰਧ ਸਥਾਪਿਤ ਹੋਏ, ਰੇਸ਼ਮੀ ਮਾਰਗ ਰਾਹੀਂ ਰੇਸ਼ਮ ਦਾ ਵਪਾਰ ਹੋਇਆ, ਕੱਪੜੇ, ਗਹਿਣੇ, ਹੀਰੇ, ਜਵਾਹਰਾਤ ਇਹਨਾਂ ਦਾ ਵਪਾਰ ਸ਼ੁਰੂ। ਉਪਰੋਕਤ ਸਾਰੇ ਹੀ ਬੇਟਾ ਇਹਦੇ ਲਈ ਸਹੀ ਨੇ। ਅਗਲਾ ਪ੍ਰਸ਼ਨ, ਕਿਸ ਤੁਗਲਕ ਸੁਲਤਾਨ ਨੂੰ ਪੜ੍ਹਿਆ ਲਿਖਿਆ ਮੂਰਖ ਬਾਦਸ਼ਾਹ ਕਿਹਾ ਜਾਂਦਾ ਸੀ ਵੀ? ਮੁਹੰਮਦ ਬਿਨ ਤੁਗਲਕ ਨੂੰ।
ਮੈਂ ਪੁਸ਼ਯਪਤੀ ਵੰਸ਼ ਦਾ ਸਭ ਤੋਂ ਪ੍ਰਸਿੱਧ ਅਤੇ ਉੱਚ ਕੋਟੀ ਦਾ ਵਿਦਵਾਨ ਸੀ। ਮੈਂ ਸੰਸਕ੍ਰਿਤ ਭਾਸ਼ਾ ਦੇ ਤਿੰਨ ਨਾਟਕ ਪ੍ਰਿਯਦਰਸ਼ਿਕਾ, ਰਤਨਾਵਲੀ, ਨਾਗਾਨੰਦ ਦਾ ਲੇਖਕ ਵੀ ਸੀ। ਦੱਸੋ ਮੈਂ ਕੌਣ ਸੀ? ਇਹਦਾ ਨਾਮ ਸੀ ਬੇਟਾ ਹਰਸ਼ਵਰਧਨ। ਅਗਲਾ ਪ੍ਰਸ਼ਨ, ਹੇਠ ਦਿੱਤੇ ਕਥਨਾਂ ਦੇ ਵਿੱਚੋਂ ਕਿਹੜਾ ਸਹੀ ਹੈ? ਕਥਨ ਇੱਕ ਹੈ ਬੇਟਾ, ਪੁਰਾਤਨ ਸਮੇਂ ਤੋਂ ਹੀ ਭਾਰਤ ਦੇ ਵਿਦੇਸ਼ਾਂ ਦੇ ਨਾਲ ਸੰਬੰਧ ਸਨ। ਠੀਕ ਹੈ, ਇਹ ਸਹੀ ਹੈ। ਚਾਲੁਕਿਆ ਰਾਜੇ ਕਲਾ ਨੂੰ ਸਰਪ੍ਰਸਤੀ ਨਹੀਂ ਦਿੰਦੇ ਸਨ। ਜੈਨ ਧਰਮ ਦੇ ਕੁੱਲ 24 ਤੀਰਥੰਕਰ ਸਨ। ਦੂਜਾ ਗਲਤ ਹੈ ਵੀ, ਪਹਿਲਾ ਤੇ ਤੀਜਾ ਸਹੀ ਹੈ ਬੇਟਾ। ਤਾਂ ਦੂਸਰੀ ਆਪਸ਼ਨ ਆਪਣੇ ਕੋਲ ਸਹੀ ਹੈ ਜੀ, ਪਹਿਲਾ ਤੇ ਤੀਜਾ ਸਹੀ ਹੈ। ਪ੍ਰਾਚੀਨ ਭਾਰਤ ਵਿੱਚ ਚੋਲ ਅਤੇ ਪਾਂਡਿਆ ਸ਼ਾਸਕਾਂ ਨੇ ਉਹਨਾਂ ਖੋਜਾਂ ਨੂੰ ਉਤਸ਼ਾਹਿਤ ਕੀਤਾ ਜੋ ਅੱਜ ਵੀ ਭਾਰਤ ਦੇ ਵਿਕਾਸ ਦੀਆਂ ਨਵੀਆਂ ਲੀਹਾਂ ਤੇ ਲੈ ਕੇ ਜਾ ਰਹੇ ਨੇ। ਉਹ ਮਹੱਤਵਪੂਰਨ ਖੋਜਾਂ ਕੀ ਸਨ ਜਿਨ੍ਹਾਂ ਦਾ ਅੱਜ ਵੀ ਸਥਾਈ ਪ੍ਰਭਾਵ ਪੈ ਰਿਹਾ ਹੈਗਾ? ਉਹ ਸੀ ਬੇਟਾ ਜਹਾਜ਼ ਬਣਾਉਣਾ ਤੇ ਸਮੁੰਦਰੋਂ ਪਾਰ ਦੀਆਂ ਖੋਜਾਂ। ਸਿੰਧ ਘਾਟੀ ਸੱਭਿਅਤਾ ਨੂੰ ਇੱਕ ਮਹਾਨ ਸ਼ਹਿਰੀ ਨਾਗਰਿਕ ਸੱਭਿਅਤਾ ਮੰਨਿਆ ਜਾਂਦਾ ਹੈਗਾ, ਜੋ ਕਿ ਅੱਜ ਤੋਂ ਲਗਭਗ 7000 ਸਾਲ ਪਹਿਲਾਂ ਭਾਰਤੀ ਉਪ ਮਹਾਂਦੀਪ ਦੇ ਉੱਤਰੀ ਪੱਛਮੀ ਭਾਗ ਵਿੱਚ ਜਨਮੀ ਸੀ। ਇਸ ਸੱਭਿਅਤਾ ਬਾਰੇ ਜਾਣਕਾਰੀ ਮਨੁੱਖ ਨੂੰ ਸਭ ਤੋਂ ਪਹਿਲਾਂ ਕਦੋਂ ਮਿਲੀ? ਹਾਂਜੀ, 1920-21 ਦੇ ਵਿੱਚ ਜਦੋਂ ਇਸ ਦੀ ਖੋਜ ਕੀਤੀ ਗਈ ਹੈ ਨਾ ਦਿਆਰਾਮ ਸਾਹਨੀ ਦੁਆਰਾ। ਆਦਿ ਮਨੁੱਖ, ਪੱਥਰ ਯੁੱਗ ਅਤੇ ਸਿੰਧ ਘਾਟੀ ਸੱਭਿਅਤਾ ਦੇ ਘਰਾਂ ਵਿੱਚ ਕੀ ਅੰਤਰ ਹੈ? ਹੇਠਾਂ ਦਿੱਤੀ ਜਾਣਕਾਰੀ ਦੇ ਆਧਾਰ ਤੇ ਵਿਸ਼ਲੇਸ਼ਣ ਕਰੋ ਕਿ ਸਹੀ ਅੰਤਰ ਦੀ ਪਹਿਚਾਣ ਕਰੋ। ਹਾਂਜੀ ਬੇਟਾ, ਦੇਖੋ ਵੀ ਪੱਕੀਆਂ ਇੱਟਾਂ ਦੇ ਬਣੇ ਸੀ। ਆਦਿ ਮਨੁੱਖ ਦੇ ਘਰ ਪੱਕੀਆਂ ਇੱਟਾਂ ਦੇ ਨਹੀਂ ਬਣੇ ਹੋਏ ਸੀ। ਆਦਿ ਮਨੁੱਖ ਪੱਥਰ ਯੁੱਗ ਦੇ ਘਰ ਸਥਾਈ ਢਾਂਚੇ ਸਨ, ਜਦੋਂ ਕਿ ਸਿੰਧ ਘਾਟੀ ਦੇ ਲੋਕਾਂ ਦੇ ਘਰ ਪੱਕੀਆਂ ਇੱਟਾਂ ਦੇ ਬਣੇ ਸੀ। ਇਹ ਠੀਕ ਹੈ ਵੀ, ਦੂਜੀ ਆਪਸ਼ਨ ਸਹੀ ਹੈ ਇਹਦੇ ਲਈ ਬੇਟਾ। ਅਗਲਾ ਪ੍ਰਸ਼ਨ ਆਪਣੇ ਕੋਲ, ਹੜੱਪਾ ਸੱਭਿਅਤਾ ਦੀ ਨਗਰ ਯੋਜਨਾ ਵੀ ਆਧੁਨਿਕ ਮਹਾਨਗਰਾਂ ਵਾਂਗ ਯੋਜਨਾਬੱਧ ਸੀ। ਇਸ ਪੁਰਾਣੀ ਸੱਭਿਅਤਾ ਸਮੇਂ ਸੜਕਾਂ ਵੀ ਯੋਜਨਾਬੱਧ ਢੰਗ ਨਾਲ ਬਣਾਈਆਂ ਗਈਆਂ ਸੀ। ਇਸ ਸੱਭਿਅਤਾ ਦੀ ਖੁਦਾਈ ਦੌਰਾਨ ਸੜਕਾਂ ਦੀ ਮੁੱਖ ਵਿਸ਼ੇਸ਼ਤਾ ਕੀ ਸੀ ਵੀ? ਹਾਂਜੀ, ਕੀ ਸੀ ਬੇਟਾ? ਸੜਕਾਂ ਗ੍ਰਿਡ ਪੈਟਰਨ ਤੇ ਬਣੀਆਂ ਸੀ ਤੇ ਸਮਕੋਣ ਤੇ ਇੱਕ ਦੂਜੀ ਨੂੰ ਕੱਟਦੀਆਂ ਸੀ। ਤਸਵੀਰ ਵਿੱਚ ਦਿਖਾਈ ਗਈ ਮੂਰਤੀ ਮੋਹਨਜੋਦੜੋ ਨਾਮੀ ਸਥਾਨ ਤੋਂ ਪ੍ਰਾਪਤ ਹੋਈ ਹੈ। ਤਸਵੀਰ ਨੂੰ ਧਿਆਨ ਨਾਲ ਦੇਖੋ, ਇਹ ਮੂਰਤੀ ਕਿਸ ਧਾਤ ਦੀ ਬਣੀ ਹੈਗੀ? ਹਾਂਜੀ, ਕਾਹਦੀ ਬਣੀ ਹੈ ਬੇਟਾ? ਕਾਂਸੇ ਦੀ। ਆਪਾਂ ਪਹਿਲਾਂ ਵੀ ਗੱਲ ਕਰੀਏ ਵੀ ਨਰਤਕੀ ਦੀ ਮੂਰਤੀ ਹੈਗੀ ਇਹ। ਸਿੰਧ ਘਾਟੀ ਦੀ ਸੱਭਿਅਤਾ ਦੇ ਆਧੁਨਿਕ ਸਮੇਂ ਵਿੱਚ ਭਾਰਤੀ ਖੇਤੀਬਾੜੀ ਦੀ ਉਹ ਕਿਹੜੀ ਫਸਲ ਹੈ ਜੋ ਅੱਜ ਵੀ ਉਗਾਈ ਜਾ ਰਹੀ ਹੈ? ਹਾਂਜੀ, ਕਿਹੜੀ ਹੈ ਬੇਟਾ ਫਸਲ ਉਹ? ਕਣਕ। ਅਗਲਾ ਪ੍ਰਸ਼ਨ ਹੈ, ਨਕਸ਼ੇ ਵਿੱਚ ਦਰਸਾਇਆ ਸਥਾਨ ਸਿੰਧ ਘਾਟੀ ਨਾਲ ਸੰਬੰਧਿਤ ਹੈ ਤੇ ਭਾਰਤ ਦੇ ਗੁਜਰਾਤ ਰਾਜ ਵਿੱਚ ਸਮੁੰਦਰ ਲਾਗੇ ਸਥਿਤ ਹੈ। ਇਸ ਸਥਾਨ ਤੇ ਖੁਦਾਈ ਦੌਰਾਨ ਇੱਕ ਬੰਦਰਗਾਹ ਮਿਲੀ ਹੈ। ਇਹਦਾ ਕੀ ਨਾਮ ਹੈ ਬੇਟਾ? ਇਹਦਾ ਨਾਮ ਹੈਗਾ ਵੀ ਲੋਥਲ ਬੰਦਰਗਾਹ। ਠੀਕ। ਸਿੰਧ ਘਾਟੀ ਸੱਭਿਅਤਾ ਦੇ ਲੋਕਾਂ ਦਾ ਮੁੱਖ ਧੰਦਾ ਖੇਤੀਬਾੜੀ ਸੀ, ਪਰ ਲੋਕ ਹੋਰ ਵੀ ਕੰਮ ਕਰਦੇ ਸੀ। ਇਹਨਾਂ ਵਿੱਚ ਮਣਕੇ ਬਣਾਉਣ ਦਾ ਕੰਮ ਵੀ ਸੀ। ਕੀ ਤੁਸੀਂ ਜਾਣਦੇ ਹੋ ਮਣਕੇ ਬਣਾਉਣ ਦਾ ਕਾਰਖਾਨਾ ਕਿਹੜੇ ਸਥਾਨ ਤੇ ਮਿਲੇਗਾ? ਇਹ ਮਿਲਿਆ ਬੇਟਾ ਰੰਗਪੁਰ, ਗੁਜਰਾਤ ਦੇ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਕਥਨ ਸਹੀ ਹੈ? ਮੋਹਨਜੋਦੜੋ ਦੇ ਤਲਾਬ ਦਾ ਆਕਾਰ 39 ਫੁੱਟ ਲੰਮਾ, 23 ਫੁੱਟ ਚੌੜਾ, 8 ਫੁੱਟ ਡੂੰਘਾ ਸੀ। ਸਹੀ ਹੈ ਵੀ। ਪਾਣੀ ਭਰ ਕੇ ਨੇੜੇ ਇੱਕ ਖੂਹ ਵੀ ਹੁੰਦਾ ਸੀ। ਠੀਕ ਹੈ, ਇਹ ਵੀ ਸਹੀ ਹੈ। ਤਲਾਬ ਦੇ ਚਾਰੇ ਪਾਸੇ ਕਮਰੇ ਬਣੇ ਸੀ, ਇਹ ਵੀ ਸਹੀ। ਉਪਰੋਕਤ ਸਾਰੇ ਹੀ ਬੇਟਾ ਇਹਦੇ ਲਈ ਸਹੀ ਨੇ। ਅਗਲਾ ਪ੍ਰਸ਼ਨ, 19ਵੀਂ ਸਦੀ ਦੌਰਾਨ ਭਾਰਤ ਵਿੱਚ ਛੋਟੇ ਉਦਯੋਗਾਂ ਦੇ ਪਤਨ ਵਿੱਚ ਹੇਠ ਲਿਖੇ ਕਾਰਨਾਂ ਵਿੱਚੋਂ ਕਿਹੜੇ ਕਾਰਨ ਨੇ ਸਭ ਤੋਂ ਵੱਧ ਯੋਗਦਾਨ ਪਾਇਆ? ਹਾਂਜੀ, ਭਾਰਤ ਵਿੱਚ ਹੱਥ ਨਾਲ ਬਣੇ ਸਮਾਨ ਦਾ ਮਸ਼ੀਨਾਂ ਤੋਂ ਬਣੇ ਸਮਾਨ ਦੇ ਨਾਲ ਮੁਕਾਬਲਾ ਸੀ।
ਅਗਲਾ ਪ੍ਰਸ਼ਨ ਆਪਣੇ ਕੋਲ, ਅੰਗਰੇਜ਼ੀ ਸ਼ਾਸਨ ਕਾਲ ਦੌਰਾਨ ਭਾਰਤ ਵਿੱਚ ਉਦਯੋਗੀਕਰਨ ਦਾ ਇੱਕ ਪ੍ਰਮੁੱਖ ਕਾਰਨ ਹੇਠ ਲਿਖਿਆਂ ਵਿੱਚੋਂ ਕਿਹੜਾ ਸੀ? ਵੀ ਮਸ਼ੀਨੀ ਕੱਪੜੇ ਉਤਪਾਦਨ ਦੀ ਸ਼ੁਰੂਆਤ। ਠੀਕ, ਤਾਂ ਇਹਦੇ ਵਿੱਚ ਆਪਾਂ ਤਿੰਨ ਤੁਹਾਡੀਆਂ ਪ੍ਰੈਕਟਿਸ ਸ਼ੀਟਾਂ ਹੱਲ ਕੀਤੀਆਂ ਨੇ ਬੇਟਾ, ਜਿਹੜੀ ਤੁਹਾਡੇ ਹੁਣ ਤੱਕ ਪੇਪਰ ਹੋ ਚੁੱਕੇ। ਅਗਲੇ ਪਾਰਟ ਦੇ ਵਿੱਚ ਆਪਾਂ ਸ਼ੀਟ ਨੰਬਰ 4 ਤੇ 5 ਤੁਹਾਡੇ ਲਈ ਹੱਲ ਕਰਾਂਗੇ। ਤਦ ਤੱਕ ਲਈ ਤੁਸੀਂ ਇਹਨਾਂ ਨੂੰ ਧਿਆਨ ਨਾਲ ਦੇਖ ਲਓ। ਜਿਹੜੇ ਤੁਹਾਡੇ ਕੋਲ ਪੇਪਰ ਨੇ, ਉਹਨਾਂ ਦੇ ਉੱਪਰ ਤੁਸੀਂ ਟਿਕ ਕਰਕੇ ਇਹਨਾਂ ਨੂੰ ਯਾਦ ਕਰ ਲਓ। ਓਕੇ ਬੇਟਾ, thank you.